Mohali ਦੇ Sector ਉਨਾਸੀ ਸਥਿਤ ਏਅਰਪੋਰਟ ਰੋਡ ਤੇ ਸਟੇਡੀਅਮ ਨਾਲ ਲੱਗਦੇ ਜੰਗਲ ਵਿੱਚ ਪੈਂਤੀ ਤੋਂ ਛੱਤੀ ਸਾਲਾ ਨੌਜਵਾਨ ਦੀ ਲਾਸ਼ ਮਿਲਣ ਨਾਲ ਇਲਾਕੇ ਵਿੱਚ ਫੈਲੀ ਸਨਸਨੀ। ਸੂਚਨਾ ਮਿਲਦੇ ਹੀ ਮੌਕੇ ਤੇ ਭਾਰੀ ਪੁਲਿਸ ਬਲ ਅਤੇ ਫੋਰੈਂਸਿਕ ਟੀਮਾਂ ਸਮੇਤ ਕਈ ਏਜੰਸੀਆਂ ਮੌਕੇ ਤੇ ਜਾਂਚ ਕਰਨ ਲਈ ਪਹੁੰਚੀਆਂ। ਪਹਿਲੀ ਨਜ਼ਰ ਵਿੱਚ ਇੰਜ ਜਾਪਦਾ ਹੈ ਕਿ ਲਾਸ਼ ਕਾਫੀ ਪੁਰਾਣੀ ਹੈ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਿਹਾ ਗਿਆ ਕਿ ਬੀਤੇ ਐਤਵਾਰ ਤੋਂ ਉਹਨਾਂ ਦਾ ਰਿਸ਼ਤੇਦਾਰ ਸੋਮ ਪ੍ਰਕਾਸ਼ ਗਾਇਬ ਸੀ, ਜਿਸ ਸੰਬੰਧੀ ਉਹਨਾਂ ਵੱਲੋਂ Mohali ਦੇ ਥਾਣਾ ਸੋਹਾਣਾ ਵਿੱਚ ਮਿਸਿੰਗ ਦੀ ਰਿਪੋਰਟ ਵੀ ਦਰਜ ਕਰਵਾਈ ਗਈ ਸੀ। ਇਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ D S P city two Harsimran Singh Bal.
ਜਿਹੜੀ ਹੁਣ ਤੱਕ ਅ, ਮੁੱਢਲੀ ਤਫਤੀਸ਼ ਤੋਂ ਸਾਨੂੰ ਜਿਹੜੇ ਅ, ਨਿਰਮਲ ਕੁਮਾਰ ਦੇ ਦੱਸਣ ਮੁਤਾਬਕ ਇਹ ਸੁਰੇਸ਼ਪਾਲ ਸਨ of Lachhman ਦਾਸ ਹੈ ਮੌਲੀ ਬੈਦਵਾਨ ਦਾ, ਜਿਹਦੀ ਅ, ਇਹਨੇ ਨਿਰਮਲ ਕੁਮਾਰ ਨੇ ਮਿਸਿੰਗ ਦੀ ਰਿਪੋਰਟ ਲਿਖਾਈ ਹੋਈ ਹੈ। ਬਾਈ ਨੰਬਰ ਰਿਪੋਰਟ ਹੈ ਸਾਡੇ ਕੱਲ੍ਹ ਤੇਰਾਂ ਪੰਜ ਦੀ, ਜਿਹਦੇ ਅ, ਸੁਹਾਣੇ ਥਾਣੇ ਦੇ ਜਿਹੜਾ ਮਿਸਿੰਗ ਪਰਸਨ ਦੀ ਰਿਪੋਰਟ ਸੀਗੀ, ਉਹਦੇ ਤੇ ਹੁਣ ਜਿਹੜਾ ਬਾਡੀ ਸਾਨੂੰ ਇੱਥੇ ਮਿਲੀ ਹੈ ਤੇ ਉਨਾਸੀ ਦੇ ਆ ਜਿਹੜੀ ਬਿਲਡਿੰਗ ਹੈ। ਤੇ ਇਹਦੇ ਅ, ਇਹਦੇ ਵਿੱਚ ਹੁਣ ਅਸੀਂ ਆਪਣੀਆਂ ਐਫ ਐਸ ਐਲ ਟੀਮਾਂ ਤੇ ਐਸ ਐਚ ਓ ਸੁਹਾਣਾ ਜੋ ਕਿ ਮੇਰੇ ਨਾਲ ਇੱਥੇ ਆਏ ਹੋਏ ਆ, ਇਹ ਸਾਰੇ ਤਫ- ਅ, ਇਹਦੀ ਤਫਤੀਸ਼ ਕਰਕੇ ਤੁਹਾਨੂੰ ਇਹਦੇ ਤੇ ਡਿਟੇਲ ਦੱਸ ਦਿਆਂਗੇ। ਮੁੱਢਲੀ ਜਾਣਕਾਰੀ ਤੋਂ ਐਂ ਲੱਗਦਾ ਵੀ ਕਿਸੇ ਨੇ ਇਹਨੂੰ ਮਾਰ ਕੇ ਸੁੱਟਿਆ।
ਕਾਫੀ ਦੂਰ ਪਿਆ, ਉਹ ਹਿਸਾਬ ਦੇ ਨਾਲ ਕਾਫੀ ਦੂਰ ਪਿਆ, ਮਤਲਬ ਜੰਗਲ ਨਾਲ।
ਹਾਂ, ਉਹ ਇਹਦੇ ਤੇ ਤੇ ਸਾਰੀ ਐਫ ਐਸ ਐਲ ਟੀਮਾਂ ਵੀ ਆ ਰਹੀਆਂ, ਸਾਡੇ ਸਾਰੀਆਂ ਟੀਮਾਂ ਆ ਜਾਣਗੀਆਂ, ਉਹਦੇ ਤੋਂ ਬਾਅਦ ਤੁਹਾਨੂੰ ਵੱਖਰੀ ਤੌਰ ਤੇ ਡਿਟੇਲਿੰਗ ਕਰਦੇ ਹਾਂ।